ਜੀ ਹਾਂ, ਕੱਲ੍ਹ ਅਸੀਂ ਕੈਫੇ ਨੰਬਰ 125 ਰਜਿਸਟਰ ਕੀਤੀ ਥਾਣਾ ਮੰਦਰ ਗੋਬਿੰਦਗੜ੍ਹ ਦੇ ਵਿੱਚ, ਜੋ ਕਿ ਜਿਹੜੇ ਭਾਰਤ ਸਰਕਾਰ ਵੱਲੋਂ ਨਵੇਂ ਕਾਨੂੰਨ ਆਏ ਆ BNS ਭਾਰਤੀ ਨਿਆਂ ਸੰਹਿਤਾ ਤਹਿਤ ਅਧੀਨ ਧਾਰਾ 318 ਜਿਮਨ 4 ਤੇ 319 ਜਿਮਨ 2, ਜੋ ਕਿ ਪੁਰਾਣੀ IPC ਮੁਤਾਬਿਕ 419 ਤੇ 420 ਬਣਦੇ ਆ, ਉਹਦੇ ਵਿੱਚ ਦਰਜ ਕੀਤੇ ਆ। ਇਹਦੇ 'ਚ MLA ਸਾਹਿਬ ਦੇ ਜਿਹੜੇ PA ਸਾਹਿਬ ਨੇ ਦਵਿੰਦਰ ਕੁਮਾਰ ਜੀ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਵੀ ਉਹਨਾਂ ਦੇ ਇੱਕ ਜਾਣਕਾਰ ਨੇ ਅਮਿਤ ਸੈਣੀ, ਉਹਨਾਂ ਨੇ ਉਹਨਾਂ ਨੂੰ ਫੋਨ ਕਰਕੇ ਦੱਸਿਆ ਵੀ MLA Garry Warring ਦੇ PA ਸਾਹਿਬ ਦੇ ਨਾਮ 'ਤੇ ਕੋਈ ਉਹਨਾਂ ਨੂੰ ਫੋਨ ਆਇਆ ਸੀ, ਜਿਨ੍ਹਾਂ ਨੇ ਉਹਨੂੰ ਕਿਹਾ ਵੀ ਮੈਂ ਉਹਨਾਂ ਦਾ PA ਬੋਲਦਾ ਅਤੇ ਆਹ ਕੋਈ ID ਹੈ, ਜਿਹਨੂੰ ਜੇਲ੍ਹ ਦੀ ਇੱਕ ID ਬਣਦੀ ਹੈ, ਜਦੋਂ ਬੰਦਾ ਜੇਲ੍ਹ 'ਚ ਜਾਂਦਾ ਉਹਦੀ ਪ੍ਰਿਜ਼ਨ ID ਬਣਦੀ ਹੈ, ਵੀ ਇਹਦੇ 'ਚ ਪੈਸੇ ਪਵਾ ਦਿਓ, ਵੀ ਤੁਹਾਨੂੰ 2-3 ਦਿਨ 'ਚ ਪੈਸੇ ਦੇ ਦਾਂਗੇ, ਜੋ ਕਿ ਇੱਕ ਜਾਅਲੀ ਕਾਲ ਸੀਗੀ। ਜਿਸ ਤੋਂ ਬਾਅਦ ਅਸੀਂ ਪੜਤਾਲ ਕੀਤੀ ਅਤੇ ਪਾਇਆ ਵੀ ਜਿਹੜਾ ਇਹ ਫੋਨ ਕਾਲ ਹੈ, ਇਹ ਬਲਜਿੰਦਰਪਾਲ ਸਿੰਘ ਹੈ, ਜੋ ਕਿ ਇਸ ਵਕਤ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਵੱਲੋਂ ਕੀਤੀ ਗਈ ਸੀ। ਅਸੀਂ ਇਹਦੀ ਬੈਕਵਰਡ ਗਏ ਤਾਂ ਬਲਜਿੰਦਰਪਾਲ ਸਿੰਘ 'ਤੇ ਜਿਹੜੀ ਪੁਰਾਣੀ FIR ਦਰਜ ਹੋਈ ਆ ਮਲੋਟ, ਜਲੰਧਰ ਅਤੇ ਪੰਚਕੂਲੇ, ਉਹਦੇ 'ਚ ਵੀ ਲਗਭਗ ਇਹੀ ਕੰਟੈਂਟ ਹੈ ਵੀ MLA ਕਿਸੇ ਵੀ MLA ਦੇ ਉਹਨਾਂ ਦੇ PA ਦੇ ਨਾਮ 'ਤੇ ਪੈਸੇ ਠੱਗਣ ਦੀ ਹੈਗੀ। ਅਤੇ ਹੁਣ ਇਹਦੇ ਪ੍ਰੋਡਕਸ਼ਨ ਵਾਰੰਟ ਅਪਲਾਈ ਕਰਕੇ ਇਹਨੂੰ ਅਸੀਂ ਲੈ ਕੇ ਆ ਕੇ ਇਹਦੀ ਅਰੈਸਟ ਪਾਵਾਂਗੇ ਅਤੇ ਹੋਰ ਤਫਤੀਸ਼ ਕਰਾਂਗੇ।
ਜੀ। ਤਾਂ ਸਰ, ਕੀ ਇਹ ਜੇਲ੍ਹ ਚੋਂ ਹੀ ਫੋਨ ਕਰ ਰਿਹਾ ਸੀ ਜਾਂ ਕੋਈ ਹੋਰ ਸੀਗਾ ਇਹਨਾਂ ਦੇ ਨਾਂ 'ਤੇ ਜਿਹੜਾ?
ਉਹ ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਜੀ।
ਜਿਸ ਦਿਨ ਅਸੀਂ ਉਹਨੂੰ ਪ੍ਰੋਡਕਸ਼ਨ ਵਾਰੰਟ 'ਤੇ ਲਿਆਵਾਂਗੇ, ਅਸੀਂ ਕਲੀਅਰ ਕਰ ਲਾਂਗੇ, ਕਿਉਂਕਿ ਜਿਹੜੀ ਇਹਨੇ ID ਦੱਸੀ ਉਹੀ ID ਇਹਦੀ, ਉਹ ID ਜਦੋਂ ਅਸੀਂ ਕਢਾਈ ਡਿਟੇਲ ਤਾਂ ਉਹ ਜੇਲ੍ਹ 'ਚ ਬੈਠੇ ਬਲਜਿੰਦਰਪਾਲ ਦੀ ਨਿਕਲੀ, ਜਿਹੜਾ ਇਸ ਟਾਈਮ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਹੀ ਹੈ।
ਠੀਕ ਹੈ ਸਰ।
ਜੀ ਹਾਂ, ਕੱਲ੍ਹ ਅਸੀਂ ਕੈਫੇ ਨੰਬਰ 125 ਰਜਿਸਟਰ ਕੀਤੀ ਥਾਣਾ ਮੰਦਰ ਗੋਬਿੰਦਗੜ੍ਹ ਦੇ ਵਿੱਚ, ਜੋ ਕਿ ਜਿਹੜੇ ਭਾਰਤ ਸਰਕਾਰ ਵੱਲੋਂ ਨਵੇਂ ਕਾਨੂੰਨ ਆਏ ਆ BNS ਭਾਰਤੀ ਨਿਆਂ ਸੰਹਿਤਾ ਤਹਿਤ ਅਧੀਨ ਧਾਰਾ 318 ਜਿਮਨ 4 ਤੇ 319 ਜਿਮਨ 2, ਜੋ ਕਿ ਪੁਰਾਣੀ IPC ਮੁਤਾਬਿਕ 419 ਤੇ 420 ਬਣਦੇ ਆ, ਉਹਦੇ ਵਿੱਚ ਦਰਜ ਕੀਤੇ ਆ। ਇਹਦੇ 'ਚ MLA ਸਾਹਿਬ ਦੇ ਜਿਹੜੇ PA ਸਾਹਿਬ ਨੇ ਦਵਿੰਦਰ ਕੁਮਾਰ ਜੀ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਵੀ ਉਹਨਾਂ ਦੇ ਇੱਕ ਜਾਣਕਾਰ ਨੇ ਅਮਿਤ ਸੈਣੀ, ਉਹਨਾਂ ਨੇ ਉਹਨਾਂ ਨੂੰ ਫੋਨ ਕਰਕੇ ਦੱਸਿਆ ਵੀ MLA Garry Warring ਦੇ PA ਸਾਹਿਬ ਦੇ ਨਾਮ 'ਤੇ ਕੋਈ ਉਹਨਾਂ ਨੂੰ ਫੋਨ ਆਇਆ ਸੀ, ਜਿਨ੍ਹਾਂ ਨੇ ਉਹਨੂੰ ਕਿਹਾ ਵੀ ਮੈਂ ਉਹਨਾਂ ਦਾ PA ਬੋਲਦਾ ਅਤੇ ਆਹ ਕੋਈ ID ਹੈ, ਜਿਹਨੂੰ ਜੇਲ੍ਹ ਦੀ ਇੱਕ ID ਬਣਦੀ ਹੈ, ਜਦੋਂ ਬੰਦਾ ਜੇਲ੍ਹ 'ਚ ਜਾਂਦਾ ਉਹਦੀ ਪ੍ਰਿਜ਼ਨ ID ਬਣਦੀ ਹੈ, ਵੀ ਇਹਦੇ 'ਚ ਪੈਸੇ ਪਵਾ ਦਿਓ, ਵੀ ਤੁਹਾਨੂੰ 2-3 ਦਿਨ 'ਚ ਪੈਸੇ ਦੇ ਦਾਂਗੇ, ਜੋ ਕਿ ਇੱਕ ਜਾਅਲੀ ਕਾਲ ਸੀਗੀ। ਜਿਸ ਤੋਂ ਬਾਅਦ ਅਸੀਂ ਪੜਤਾਲ ਕੀਤੀ ਅਤੇ ਪਾਇਆ ਵੀ ਜਿਹੜਾ ਇਹ ਫੋਨ ਕਾਲ ਹੈ, ਇਹ ਬਲਜਿੰਦਰਪਾਲ ਸਿੰਘ ਹੈ, ਜੋ ਕਿ ਇਸ ਵਕਤ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਵੱਲੋਂ ਕੀਤੀ ਗਈ ਸੀ। ਅਸੀਂ ਇਹਦੀ ਬੈਕਵਰਡ ਗਏ ਤਾਂ ਬਲਜਿੰਦਰਪਾਲ ਸਿੰਘ 'ਤੇ ਜਿਹੜੀ ਪੁਰਾਣੀ FIR ਦਰਜ ਹੋਈ ਆ ਮਲੋਟ, ਜਲੰਧਰ ਅਤੇ ਪੰਚਕੂਲੇ, ਉਹਦੇ 'ਚ ਵੀ ਲਗਭਗ ਇਹੀ ਕੰਟੈਂਟ ਹੈ ਵੀ MLA ਕਿਸੇ ਵੀ ਐਮਐਲਏ ਦੇ ਜਾਂ ਉਹਨਾਂ ਦੇ ਪੀਏ ਦੇ ਨਾਮ ਤੇ ਪੈਸੇ ਠੱਗਣ ਦੀ ਹੈਗੀ ਹੈ। ਤੇ ਹੁਣ ਇਹਦੇ ਪ੍ਰੋਡਕਸ਼ਨ ਵਾਰੰਟ ਅਪਲਾਈ ਕਰਕੇ ਇਹਨੂੰ ਅਸੀਂ ਲੈ ਕੇ ਆ ਕੇ ਇਹਦੀ ਅਰੈਸਟ ਪਾਵਾਂਗੇ ਤੇ ਹੋਰ ਤਫਤੀਸ਼ ਕਰਾਂਗੇ।
ਜੀ। ਤਾਂ ਸਰ, ਕੀ ਇਹ ਜੇਲ੍ਹ ਚੋਂ ਹੀ ਫੋਨ ਕਰ ਰਿਹਾ ਸੀ ਜਾਂ ਕੋਈ ਹੋਰ ਸੀਗਾ ਇਹਨਾਂ ਦੇ ਨਾਂ ਤੇ ਜਿਹੜਾ?
ਉਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਜੀ।
ਜਿਸ ਦਿਨ ਅਸੀਂ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਵਾਂਗੇ, ਅਸੀਂ ਕਲੀਅਰ ਕਰ ਲਾਂਗੇ, ਕਿਉਂਕਿ ਜਿਹੜੀ ਇਹਨੇ ਆਈਡੀ ਦੱਸੀ, ਉਹੀ ਆਈਡੀ ਇਹਦੀ, ਉਹ ਆਈਡੀ ਜਦੋਂ ਅਸੀਂ ਕਢਾਈ ਡਿਟੇਲ ਤਾਂ ਉਹ ਜੇਲ੍ਹ 'ਚ ਬੈਠੇ ਬਜਿੰਦਰਪਾਲ ਦੀ ਨਿਕਲੀ, ਜਿਹੜਾ ਇਸ ਟਾਈਮ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਹੀ ਹੈ।
ਠੀਕ ਹੈ sir.
Subscribe to One India channel and never miss an update.